ਹੋਰ ਸਾਰੇ ਕਿਵੇਂ ਹੋ ਜੀ? ਅੱਜ ਆਪਣਾ ਸੈਕੰਡ ਬਲੌਗ ਹੈ ਜੀ, ਆਪਣੀ ਸੈਕੰਡ ਵੀਡੀਓ ਆ ਨੰਬਰ ਦੋ। Wheat grass ਦਾ ਦੂਜਾ ਦਿਨ ਆ ਜੀ। ਤੁਹਾਨੂੰ ਆ ਪਹਿਲਾਂ ਦੇਖ ਲਓ, ਮੰਮੀ ਬੀਜ ਰਹੇ, ਫਿਰ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਾਂ wheat grass ਬੀਜਿਆ ਹੋਇਆ ਉਹਦੀ ਕੀ ਪ੍ਰੋਸੈਸ ਆ। ਆਹ ਦੇਖੋ ਪਹਿਲਾਂ, ਆਹ ਦੇਖੋ, ਥੋੜ੍ਹੀ ਮਿੱਟੀ ਗਿੱਲੀ ਕਰਨੀ ਹੈ। ਗਿੱਲੀ ਤਾਂ ਕਰਨੀ ਹੈ ਕਿ ਥੋੜ੍ਹਾ ਜਿਹਾ ਜਦੋਂ ਆਪਾਂ ਕਣਕ ਬੀਜਣੀ ਉਹਨੂੰ ਲੋੜ ਪੈਂਦੀ ਹੈ ਗਿੱਲੇਪਣ ਦੀ, ਨਹੀਂ ਇਹ ਉੱਗਦੀ ਨਹੀਂ। ਆਹ ਆਪਣੀ ਗਿੱਲੀ ਕਣਕ ਹੈ, ਇੱਕ ਰਾਤ ਭਿਉਂਤੀ ਹੋਈ ਆ, ਇਹ ਦਸ ਤੋਂ ਬਾਰਾਂ ਘੰਟੇ ਦੀ ਭਿਉਂਤੀ ਹੋਈ ਆ। ਆਹ ਤੁਹਾਡੇ ਸਾਹਮਣੇ ਇਹਦੀ ਮਿੱਟੀ ਕੀਤੀ ਹੈ ਗਿੱਲੀ। ਜਿਹੜੀ ਮਿੱਟੀ ਤੁਹਾਨੂੰ ਦੱਸਿਆ ਹੋਇਆ ਪਿਛਲੀ ਵੀਡੀਓ 'ਚ ਆਪਾਂ ਕਿ ਜਿਹੜੀ ਮਿੱਟੀ ਹੈ ਜੀ ਉਹ ਘੱਟੋ ਘੱਟ ਤੁਹਾਨੂੰ ਸਾਲ ਦੋ ਸਾਲ ਪੁਰਾਣੀ ਚਾਹੀਦੀ ਆ, ਕਿ ਇਹ 'ਤੇ ਨਾ ਕੋਈ ਰੇਹ ਹੋਈ ਹੋਵੇ, ਨਾ ਕੋਈ ਸਪਰੇਅ ਹੋਈ ਹੋਵੇ, ਅਤੇ ਕਣਕ ਵੀ ਸਾਲ ਤੋਂ ਉੱਤੇ ਚਾਹੀਦੀ ਹੈ ਪੁਰਾਣੀ, ਨਵੀਂ ਕਣਕ ਨਹੀਂ ਚਾਹੀਦੀ ਇਹਦੇ ਵਾਸਤੇ, ਪੁਰਾਣੀ ਕਣਕ। ਤੇ ਮੰਮੀ ਜੀ ਕਰੋ ਸਟਾਰਟ।
ਤੇ ਤੁਸੀਂ ਮੈਸੇਜਾਂ 'ਚ ਪੁੱਛਦੇ ਸੀ ਵੀ ਇਹ ਕਿੰਨੇ ਦਿਨ ਪੀਣੀ ਹੈ, ਕਿਵੇਂ ਪੀਣੀ ਹੈ। ਅੱਜ ਮੈਂ ਤੁਹਾਨੂੰ ਇਹ ਦੂਸਰੀ ਵੀਡੀਓ 'ਚ ਸਾਰਾ ਕੁਝ ਸਮਝਾ ਦਿੰਦੀ ਹਾਂ। ਜਿੱਦਣ ਨੌ ਨੌ ਅੱਠਵਾਂ ਨੌਵਾਂ ਡੋਂਗਾ ਹੋਊਗਾ, ਉਦੋਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸੂੰਗੀ ਵੀ ਏਡੀ ਏਡੀ ਕਣਕ ਹੋਊਗੀ ਤੇ ਆਪਾਂ ਕਿਵੇਂ ਪੀਣੀ ਹੈ, ਕਿੰਨੀ ਪੀਣੀ ਹੈ, ਸਾਰਾ ਪ੍ਰੋਸੈਸ ਮੈਂ ਤੁਹਾਨੂੰ ਅੱਗੇ ਦੱਸੂੰਗੀ, ਠੀਕ ਹੈ। ਤੇ ਇਹ ਜਿਹੜੀ ਕਣਕ ਆਪਾਂ ਹੁਣ ਮੈਂ ਤੁਹਾਨੂੰ ਅੱਜ ਇਹ ਡੋਂਗਾ ਬੀਜ ਕੇ ਦਿਖਾ ਦਿੰਦੀ ਹਾਂ, ਇਹ ਦੂਜੇ ਦਿਨ ਦਾ। ਨੌ ਦਿਨ ਆਪਾਂ ਇਹ ਡੋਂਗੇ ਰੋਜ਼ ਬੀਜਣੇ ਆ, ਰੋਜ਼। ਜਿਵੇਂ ਇੱਕ ਆਹ ਪਿਆ ਪਹਿਲੇ ਦਿਨ ਦਾ, ਆਹ ਪਿਆ ਆਪਣਾ ਪਹਿਲੇ ਦਿਨ ਦਾ ਡੋਂਗਾ।
ਦਰਸ਼ਨ ਕਰੋ ਪਹਿਲਾਂ ਇਹਦੇ।
ਆ ਦੇਖੋ ਕਣਕਾਂ ਦੇਖੋ ਫੁੱਟਣੀ ਸ਼ੁਰੂ ਹੋ ਚੁੱਕੀ ਹੈ, ਠੀਕ ਹੈ। ਕੀੜਿਆਂ ਮਕੌੜਿਆਂ ਤੋਂ ਬਚਾ ਕੇ ਰੱਖਿਓ, ਜੇ ਕੀੜੇ ਕਿਸੇ ਦੇ ਘਰੇ ਤੰਗ ਕਰਦੇ ਹੋਏ ਤਾਂ ਚਾਕ ਬਗਲ ਕੇ ਉਹਦੇ ਵਿੱਚ ਧਰ ਦਿਓ ਤੁਸੀਂ ਇਹ ਚੀਜ਼ਾਂ। ਆ ਦੇਖੋ ਜੀ, ਕਣਕ ਆਪਣੀ ਫੁੱਟਣੀ ਸ਼ੁਰੂ ਹੋ ਚੁੱਕੀ ਹੈ।
ਤੇ ਕਣਕ ਜੀ ਇਹਨੂੰ ਧੁੱਪ ਲੱਗਣੀ ਨਹੀਂ ਚਾਹੀਦੀ ਜਮਾਂ ਵੀ।
ਹਾਂ, ਇਹਨੂੰ ਧੁੱਪ ਨਹੀਂ ਲੱਗਣੀ ਚਾਹੀਦੀ, ਛਾਵੇਂ ਰੱਖਣੀ ਹੈ। ਤੇ ਇਹ ਕੱਪੜਾ ਜਦੋਂ ਕਣਕ ਫੁੱਟ ਕੇ ਐ ਭੂਖਾਂ ਜਿਹੀਆਂ ਕੱਢ ਲਈਆਂ, ਉਦੋਂ ਆਹ ਕੱਪੜਾ ਚੱਕ ਦਿਓ ਬੇਸ਼ੱਕ, ਠੀਕ ਹੈ। ਤੇ ਆਹ ਸੇਮ ਪ੍ਰੋਸੈਸ ਆ ਵੀਰੇ, ਤੁਹਾਨੂੰ ਪੀਣੀ ਪੂਣੀ ਸਾਰੀ ਦੱਸੂੰਗੀ। ਅਗਲੀ ਵੀਡੀਓ ਅਸੀਂ ਜਿਹੜੀ ਪਾਵਾਂਗੇ ਨਾ, ਉਹ ਜਦੋਂ ਕਣਕ ਉਹ ਐਡੀ ਐਡੀ ਹੋ ਗਈ ਛੇ ਸੱਤ ਇੰਚ ਦੀ, ਉਦੋਂ ਪਾਵਾਂਗੇ। ਅਸੀਂ ਰੋਜ਼ ਇੱਕ ਡੋਂਗਾ ਬੀਜਿਆ ਕਰਾਂਗੇ, ਤੁਸੀਂ ਰੋਜ਼ ਆਪਣੇ ਆਪ ਬੀਜਣਾ।
ਦੋ ਤਿੰਨ ਮਹੀਨੇ ਜਿਹੜੀ ਆ।
ਨਹੀਂ ਬੀਜਣਾ।
ਨਹੀਂ ਪੀਣੀ ਤਾਂ ਦੋ ਤਿੰਨ ਮਹੀਨੇ ਆ।
ਨਾ, ਜਿਨ੍ਹਾਂ ਨੂੰ ਤਾਂ ਮੇਜਰ ਰੋਗ ਆ ਉਹਨਾਂ ਨੇ ਤਾਂ ਤਿੰਨ ਮਹੀਨੇ ਪੀਣੀ ਹੈ, ਜਿਨ੍ਹਾਂ ਨੇ ਕੋਈ ਆਪਣੇ ਵਰਗਿਆਂ ਨੇ ਆਪਣੀਆਂ ਘਾਟਾਂ ਪੂਰੀਆਂ ਕਰਨੀਆਂ ਉਹਨਾਂ ਨੂੰ ਤਾਂ ਇੱਕ ਮਹੀਨੇ ਹੀ ਵਾਧੂ ਹੈ।
ਹੂੰ।
ਲਓ ਜੀ, ਕਣਕ ਆਪਾਂ ਉਵੇਂ ਬੀਜਾਂਗੇ ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਵਸਾਉਂਦੇ ਹੁੰਦੇ ਆ, ਕਿਉਂਕਿ ਬਹੁਤ ਸੰਘਣੀ ਚਾਹੀਦੀ ਹੈ। ਇਹਦਾ ਕੱਲਾ ਕੱਲਾ ਡੱਕਾ ਜੇ ਹੋਊਗਾ ਫਿਰ ਉਹਦਾ ਜੂਸ ਨਹੀਂ ਬਣੂਗਾ।
ਐਵੇਂ ਨਾ ਕੁਛ ਕਣਕ ਜੀ, ਕੁਛ ਤਾਂ ਕਣਕ ਉੱਗ ਖੜਦੀ ਆ, ਬਾਕੀ ਇਹਦੇ ਰੇਹ ਦੇ ਕੰਮ ਆਉਂਦੀ ਆ ਇਹ ਖੁਦ ਦੀ ਕਣਕ ਨੂੰ।
ਆਹ ਦੇਖੋ ਜੀ, ਕੋਈ ਇਹਦੇ 'ਚ ਉਹ ਨਹੀਂ ਹੁੰਦਾ। ਕਣਕ ਤੁਸੀਂ ਪੂਰੀ ਐਂ ਵਸਾ ਦੇਣੀ ਹੈ ਡੋਂਗੇ 'ਚ, ਜਗ੍ਹਾ ਨਹੀਂ ਹੋਣੀ, ਮਿੱਟੀ ਨਹੀਂ ਦਿਸਣੀ ਚਾਹੀਦੀ। ਇਹੋ ਜਿਹੇ ਹਿਸਾਬ ਨਾਲ ਕਣਕ ਤੁਸੀਂ ਵਸਾ ਕੇ ਬੀਜਣੀ ਇਹਦੇ 'ਤੇ। ਇਹ ਸੇਮ ਪ੍ਰੋਸੈਸ ਹੈ ਵੀਰੇ, ਰੋਜ਼ ਤੁਸੀਂ ਇੱਦਾਂ ਹੀ ਬੀਜਣਾ ਇੱਕ ਡੋਂਗਾ। ਨੌਵੇਂ ਦਿਨ ਤੁਹਾਡੀ ਉਹ ਕਣਕ ਐਡੀ ਐਡੀ ਹੋ ਜੂਗੀ ਪੀਣ ਵਾਲੀ। ਜਿਹੜਾ ਪਹਿਲਾ ਡੋਂਗਾ, ਰੋਜ਼ ਡੋਂਗਾ ਇੱਕ ਬੀਜਣਾ, ਇਹ ਨਹੀਂ ਹੈਗਾ ਵੀ ਇੱਕ ਬੀਜਣਾ, ਜਿਹੜਾ ਇੱਕ ਡੋਂਗਾ ਬੀਜਣਾ ਇਹ ਮੇਰੇ ਕੱਲੀ ਵਾਸਤੇ ਵੀ ਹੈ, ਕਿਉਂਕਿ ਡੋਂਗੇ ਮੈਂ ਛੋਟੇ ਆ, ਪੀ ਤਾਂ ਇਹਨੂੰ ਦੋ ਜਣੇ ਵੀ ਸਕਦੇ, ਪਰ ਮੈਂ ਤਾਂ ਇਕੱਲੀ ਪੀ ਜਾਇਆ ਕਰੂੰ, ਕਿਉਂਕਿ ਮੈਂ ਪਚਾ ਚੁੱਕੀ ਹਾਂ, ਮੈਂ ਬਹੁਤ ਪੀਤੀ ਹੈ ਕਣਕ। ਪਹਿਲਾਂ ਦੇਖਣਾ ਪੈਂਦਾ ਵੀ ਕੌਣ ਕਿੰਨੀ ਪਚਾਉਂਦਾ ਗਾ। ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਕਿਤੇ ਟੈਨਸ਼ਨਾਂ 'ਚ ਪੈ ਜਾਓਗੇ ਵੀ ਕੋਈ ਨੁਕਸਾਨ ਹੋਊਗਾ, ਨੁਕਸਾਨ ਇਹਦਾ ਕੋਈ ਵੀ ਨਹੀਂ ਹੈਗਾ ਗਾ। ਆਹ ਦੇਖੋ ਜੀ, ਥੱਲੇ ਆਪਾਂ ਪਾਣੀ ਉਹ ਕਰਿਆ ਸੀਗਾ, ਉੱਤੇ ਆਪਾਂ ਹੁਣ ਕੇਰਾ ਪਾਵਾਂਗੇ ਇਹਦੇ ਸੁੱਕੀ ਮਿੱਟੀ। ਸੁੱਕੀ ਮਿੱਟੀ ਬਸ ਕਣਕ ਲੁਕਾਉਣੀ ਆ, ਉਹ ਤੁਹਾਨੂੰ ਮੈਂ ਦੱਸਿਆ ਹੀ ਸੀ। ਮਿੱਟੀ 'ਚ ਬਾਹਲੇ ਰੋੜ ਰੂੜ ਨਾ ਹੋਣ, ਜੇ ਰੋੜ ਹੋਣਗੇ ਸਾਣ ਲਿਓ, ਜੇ ਸਾਫ਼ ਮਿੱਟੀ ਹੈ ਤਾਂ ਸਾਣ ਦੀ। ਕੱਕਾ ਰੇਤਾ ਨਾ ਲੈ ਕੇ ਬਹਿ ਜਾਓ, ਕੱਕੇ ਰੇਤੇ 'ਚ ਕਣਕ ਨਹੀਂ ਹੁੰਦੀ, ਘੱਟ ਹੁੰਦੀ ਹੈ, ਬਿਰਲੀ ਹੁੰਦੀ ਹੈ। ਆਹ ਦੇਖੋ ਜੀ, ਇਹ ਕਣਕ ਆਪਾਂ ਦਿੱਤੀ ਢੱਕ ਢੱਕ, ਇਹਦੇ ਮਾੜਾ ਮਾੜਾ ਰੇਤਾ ਪਾਇਆ ਵੀ ਕਣਕ ਜਿਹੜੀ ਸਾਰੀ ਲੁੱਕ ਗਈ। ਸੇਮ ਪ੍ਰੋਸੈਸ ਆ, ਸੇ ਕੱਪੜਾ ਇਹਨੂੰ ਕਰਾਂਗੇ ਆਪਾਂ ਗਿੱਲਾ।
ਇਹਨੂੰ ਆਪਾਂ ਕਰਨਾ ਗਿੱਲਾ।
ਕੋਈ ਵੱਡਾ ਲੰਮਾ ਚੌੜਾ ਕੰਮ ਨਹੀਂ ਹੈ। ਨੌ ਦਿਨ ਬੀਜਣੀ ਹੈ ਵੀਰੇ, ਕਿਤੇ ਇੱਕ ਦਿਨ ਇੱਕ ਡੋਂਗਾ ਬੀਜ ਕੇ ਧਰ ਲਓਗੇ। ਇਹ ਤਿੰਨ ਮਹੀਨੇ ਇਹ ਰੋਜ਼ ਦਾ ਇੱਕ ਡੋਂਗਾ ਤੁਹਾਨੂੰ ਬੀਜਣੀ ਪੈਣਾ। ਜਦੋਂ ਤੁਸੀਂ ਕਣਕ ਪੀਣ ਲੱਗ ਗਏ, ਉਦੋਂ ਮੈਂ ਤੁਹਾਨੂੰ ਦੱਸੂੰਗੀ। ਜਦੋਂ ਕਣਕ ਪੀਣ ਲੱਗ ਗਏ, ਉਦੋਂ ਜਦੋਂ ਡੋਂਗਾ ਖਾਲੀ ਹੋ ਜਾਇਆ ਕਰੂਗਾ, ਨਾਲ ਦੀ ਨਾਲ ਉਹਨੂੰ ਫਿਰ ਬੀਜ ਦੇਣਾ। ਡੇਲੀ ਕਣਕ ਭਿਉਣੀ ਆ ਤਿੰਨ ਮਹੀਨੇ।
ਨਿਚੋੜਨਾ ਹੈ ਨਹੀਂ ਕੱਪੜਾ ਜੀ, ਐਵੇਂ ਧਰਨਾ ਹੈ ਉੱਤੇ।
ਹਾਂ, ਡੇਲੀ ਤੁਸੀਂ ਕਣਕ ਬੀਜਣੀ ਹੈ।
ਇਹ ਕੱਪੜਾ ਵਿਛਾਉਣ ਦਾ ਮੇਨ
ਆਹ ਜਿਹੜਾ ਕੱਲ੍ਹ ਵਾਲਾ ਸੀ ਤੇ ਮੈਂ ਪਾਣੀ ਛਿੜਕਤਾ, ਇਹ ਤੇ ਤੜਕੇ ਹੱਥ ਨੇ ਪਾਣੀ ਛਿੜਕਣਾ, ਕਿਤੇ ਸੁੱਕਾ ਰਹਿ ਜਾਣੇ, ਹਰੀ ਨਹੀਂ ਹੋਣਾ। ਐਂ ਕਰਕੇ ਆ ਦੇਖ, ਜਦੋਂ ਇਹ ਹਰੀ ਹੋ ਗਈ, ਉਦੋਂ ਬਾਅਦ ਮੈਂ ਕੱਪੜਾ ਚੱਕ ਕੇ ਪਾਣੀ ਇਹਦੇ ਸੁ ਹਾਂ, ਐ ਚੂਲੀ ਕੁ ਪਾਣੀ ਦੀ ਸੁਬਾਹ ਸ਼ਾਮ ਰੋਜ਼ ਛਿੜਕਣਾ, ਜਾਣੀ ਕਿ ਇਹਨੂੰ ਗਿੱਲਾਪਣ ਦੇਣਾ ਕਣਕ ਨੂੰ ਵੀ ਇਹ ਜਲਦੀ ਹਰੀ ਹੋ ਜੇ।
ਤੇ ਪਾਣੀ ਇਹ 'ਚ ਸਮਝ ਲਓ ਚੂਲੀ ਕੀ ਪਾਣੀ ਪਾਉਣਾ ਜੀ, ਬਾਹਲਾ ਨਹੀਂ ਪਾਉਣਾ।
ਤੇ ਕੋਈ ਵੱਡਾ ਪ੍ਰੋਸੈਸ ਨਹੀਂ ਹੈਗਾ, ਬਾਹਲੀ ਮਿਹਨਤ ਨਹੀਂ ਹੈਗੀ। ਜਿਹਨੇ ਇਹ ਕੀ ਨੂੰ ਕਿਸੇ ਨੂੰ ਮੇਜਰ ਰੋਗ ਆ, ਉਹਨੂੰ ਇਹ ਤਿੰਨ ਮਹੀਨੇ ਡੇਲੀ ਇੱਕ ਡੋਂਗਾ ਬੀਜਣੀ ਪੈਣਾ। ਜਿਹੜਾ ਖਾਲੀ ਹੋ ਜਾ ਕਰ ਉਹਨੂੰ ਦੁਬਾਰਾ ਬੀਜਣਾ। ਉਹ ਮੈਂ ਜਿੱਦੇ ਇਹ ਪਹਿਲਾ ਡੋਂਗਾ ਆਪਾਂ ਜੂਸ ਬਣਾ ਕੇ ਪੀਵਾਂਗੇ, ਤੁਹਾਨੂੰ ਉਹਦੇ ਦੱਸ ਦੂੰਗੀ ਵੀ ਆਹ ਦੇਖੋ ਆਪਾਂ ਕਣਕ ਵੱਢ ਲਈ, ਇਹਨੂੰ ਦੁਬਾਰਾ ਬੀਜਤਾ। ਕੋਈ ਵੀ ਡੇਲੀ ਡੋਂਗਾ ਬੀਜਣਾ ਪੈਣਾ ਤਾਂ ਕਿ ਜਿਹੜੀ ਉਹ ਕਣਕ ਮਗਰ ਦੀ ਮਗਰ ਹਰੀ ਹੋਈ ਜਾਵੇ, ਨਾਗਾ ਨਾ ਪਵੇ। ਵੀ ਤੁਸੀਂ ਡੇਲੀ ਜੂਸ ਪੀਣਾ, ਉਹ 'ਚ ਨਾਗਾ ਨਾ ਪਵੇ।
ਤੇ ਇੱਕ ਗੱਲ ਹੋਰ ਕਹਿ ਦੇਣਾ ਜੀ, ਇਹਨੂੰ ਐਂ ਸਮਝ ਕੇ ਨਾ ਪੀਓ, ਚੀਜ਼ ਸਵਾਦ ਆ, ਇਹਨੂੰ ਦਵਾਈ ਸਮਝ ਕੇ ਪੀਓ।
ਇਹ ਇਹਦੇ 'ਚ ਮਿੱਠਾਪਣ ਜਿਹਾ ਹੁੰਦਾ ਤੇ ਹਾਂ, ਕਿਤੇ ਮਗਰੋਂ ਕਹਿ ਦੋਗੇ ਵੀ ਅਸੀਂ ਤਾਂ ਪੀ ਨਹੀਂ ਸਕਦੇ।
ਮਿਠਾਸ ਹੁੰਦੀ ਆ, ਗਲ ਨੂੰ ਫੜਦਾ ਮਿੱਠਾ ਪਣ ਜਾ ਉਹ।
ਮੈਂ ਤਾਂ ਵੀਰੇ ਪੀਨੀ ਆ, ਮੈਨੂੰ ਤਾਂ ਮੈਂ ਤਾਂ ਆਪਦੇ ਰੋਗਾਂ ਲਈ ਪੀਤੀ ਆ।
ਇਹਨੂੰ ਦਵਾਈ ਸਮਝ ਕੇ ਪੀਣਾ ਜੀ, ਤਾਂ ਕਰਕੇ ਫਿਰ ਪੀਤੀ ਜਾਊਗੀ। ਜੇ ਤੁਸੀਂ ਇਸ ਕਿ ਜੂਸ ਮੰਨ ਕੇ ਚੱਲੋਗੇ ਫਿਰ ਨਹੀਂ ਇਹ ਪੀਤੀ ਜਾਂਦੀ, ਕਿਉਂਕਿ ਮੈਂ ਵੀ ਇੱਕ ਵਾਰੀ ਪੰਗਾ ਲੈਤਾ ਸੀ, ਮੈਥੋਂ ਪੀਤੀ ਨਹੀਂ ਗਈ ਇਹ।
ਤੇ ਤੇ ਨੌ ਨੌ ਡੋਂਗੇ, ਨੌਵਾਂ ਜਿਹੜਾ ਡੋਂਗਾ ਵੀਰੇ, ਉਹ ਜਿੱਦਣ ਆਪਾਂ ਕੱਟ ਲਿਆ ਉਹਨੂੰ ਦੁਬਾਰੇ ਫੇਰ ਬੀਜਾਂਗੇ। ਇਹ ਡੇਲੀ ਬੀਜਣੇ ਆ। ਇਹ ਨਹੀਂ ਹੈਗਾ ਵੀ ਤੁਸੀਂ ਅੱਠ ਦਿਨ ਜਾਂ ਨੌ ਦਿਨ ਬੀਜ ਕੇ ਵਿਹਲੇ ਹੋ ਕੇ ਪੀ ਜਾਓਗੇ, ਨਹੀਂ, ਇਹ ਡੇਲੀ ਤੁਸੀਂ ਪੀਆ ਕਰੋਗੇ। ਇੱਕ ਬੰਦੇ ਲਈ ਇੰਨੀ ਕੁ ਕਣਕ ਉੱਗਰੀ ਸੰਘਣੇ ਥਾਂ 'ਚ ਐਡਾ ਕੁ ਭਾਵੇਂ ਐਡੇ ਐਡੀ ਲੈ ਆਇਓ ਉਹਦੇ ਮਿੱਟੀ ਦੇ ਜਿੱਡੇ ਸਾਡੇ, ਭਾਵੇਂ ਇੱਦੂ ਵੀ ਛੋਟੇ ਹੀ ਲੈ ਆਇਓ। ਜਿਵੇਂ ਆਹ ਤਾਂ ਵੱਡੇ ਸੀ, ਆਹ ਛੋਟੇ ਆ। ਉਹ ਇੱਕ ਬੰਦੇ ਲਈ ਵਾਧੂ ਹੈ। ਜੇ ਦੋ ਬੰਦਿਆਂ ਨੇ ਪੀਣੀ ਆ, ਤਿੰਨ ਨੇ, ਜਿਵੇਂ ਆਹ ਪਿਆ ਗਾ, ਐਡਾ ਕੁ ਐਡਾ ਕੁ ਭਾਂਡਾ ਬੀਜਣਾ ਤਾਂ ਉਹ ਚਾਰ ਬੰਦੇ ਪੀ ਸਕਦੇ ਆ ਆਰਾਮ ਨਾਲ।
ਤੇ ਕੁੱਟਣ ਨੂੰ
ਤੇ ਕੁੱਟਣੀ ਇਹ ਕੁੰਡੇ 'ਚ ਹੈ। ਜਿਨ੍ਹਾਂ ਨੇ ਇਹ ਬਣਾ ਕੇ ਦਵਾਈ ਪੀਣੀ ਆ, ਉਹ ਆਪਦਾ ਛੋਟਾ ਜਿਹਾ ਕੋਈ ਕੁੰਡਾ ਲਿਆ ਕੇ ਪਾਣੀ 'ਚ ਭਿਉਂ ਲਓ, ਕਿਉਂਕਿ ਨੂਣ ਮਿਰਚਾਂ ਵਾਲੇ ਕੁੰਡੇ ਘੋਟੇ 'ਚ ਲੋਟ ਨਹੀਂ ਆਉਣਾ ਗਾ, ਫਿਰ ਉਹ 'ਚ ਮਿਰਚਾਂ ਦਾ ਟੇਸਟ ਬਣ ਜਾਇਆ ਕਰੂਗਾ।
ਮੈਂ ਤਾਂ ਲੋਹਾ ਮੈਂ ਤਾਂ ਉਹਦਾ ਲਿਆ ਰੱਖਿਆ ਸਿਲਵਰ ਦਾ ਕੁੰਡਾ ਕੁੱਟਣ ਵਾਸਤੇ।
ਆਪਦਾ ਹਾਂ ਹਾਂ ਕੁੰਡਾ ਲਿਆ ਕੇ ਉਹਨੂੰ ਰੱਖ ਲਓ, ਠੀਕ ਹੈ।
ਨਿੱਕੇ ਨੇ ਆਪਣੀ ਦੀ ਕੁੰਡੀ ਜਿਹੀ ਹੁੰਦੀ ਉਹ ਬਣਾ ਲਿਆ ਕੇ ਰੱਖੀ ਮੈਂ ਤਾਂ ਸਿਲਵਰ ਦੀ।
ਹਾਂ, ਤੁਸੀਂ ਉਹਦਾ ਲੋਹੇ ਦਾ ਕੁੰਡਾ ਵੀ ਵਰਤ ਸਕਦੇ ਹੋ ਤੇ ਮਿੱਟੀ ਦਾ ਵੀ ਵਰਤ ਸਕਦੇ ਹੋ, ਪਰ ਜੂਸ ਜੂਸਰ 'ਚ ਨਾ ਜੂਸ ਕੱਢਿਓ ਉਹਦਾ, ਕਿਉਂਕਿ ਫਿਰ ਉਹਦਾ ਅਸਰ ਨਹੀਂ ਰਹਿੰਦਾ। ਜੋ ਜੂਸਰ ਦੇ ਇੰਨੇ ਗੇੜੇ ਹੁੰਦੇ ਆ, ਉਹਦੇ ਸਾਰੇ ਤੱਤ ਮਾਰ ਦਿੰਦਾ, ਫਿਰ ਤੁਹਾਡੀ ਪਕਾਈ ਕਰਨ ਦਾ ਕੋਈ ਫਾਇਦਾ ਨਹੀਂ। ਇਹਨੂੰ ਹੱਥੀਂ ਕੁੱਟ ਕੇ ਹੀ ਪੀਣਾ, ਇਹ ਪੱਕਾ ਹੀ ਮਤਲਬ ਤੁਹਾਡਾ।
ਜੂਸਰ ਗੱਲ ਐਵੇਂ ਹੈ ਨਾ ਜੀ, ਜਿਹੜਾ ਜੂਸਰ ਆ ਉਹ ਇਹਦੇ ਸੈੱਲ ਨੂੰ ਗਰਮ ਕਰ ਦਿੰਦਾ। ਜੂਸਰ ਆ ਜੀ ਹਰੇਕ ਚੀਜ਼ ਨੂੰ ਗਰਮ ਕਰਦਾ ਹਾਈ ਚੱਕਰ 'ਤੇ, ਇਹਦੇ ਫਿਰ ਸੈੱਲ ਡੈਮੇਜ ਹੋ ਜਾਂਦੇ ਗਰਮ ਹੋ ਕੇ। ਇਹਨੂੰ ਆਪਾਂ
ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਅੱਜ ਵੀ ਕਹਿੰਦੀ ਹਾਂ ਵੀ ਭੈਣਾਂ ਨੇ ਮੈਸੇਜ ਕਰ ਕਰ ਪੁੱਛਦੀਆਂ ਨਾ ਵੀ ਮੇਰਾ ਅਲਸਰ ਤੇ ਇੱਕ ਮੈਨੂੰ ਛਾਤੀ ਦਾ ਰੋਗ ਸੀ, ਸਾਹ ਜਾ ਵੀ ਬੈਠੀ ਛਾਤੀ ਜਾਮ ਹੋ ਜਾਣੀ ਵੀ ਮੁੜ ਕੇ, ਤੇ ਇੱਕ ਸਿਰ ਵਾਲਾ ਦੁਖਦਾ। ਤਿੰਨ ਰੋਗ ਤਾਂ ਮੇਰੇ ਨੇ ਪੱਕੇ ਤੋੜੇ ਆ, ਬਾਕੀ ਇਹ ਸਾਰੀਆਂ ਬਿਮਾਰੀਆਂ ਲਈ ਹੈ।
ਕੋਈ ਮਰਜ਼ੀ ਰੋਗ ਹੋਵੇ, ਸਾਰਿਆਂ ਲਈ ਵੀ ਇਹਦੇ 'ਚ ਇੰਨੀ ਕੁ ਪਾਵਰ ਹੈ ਵੀ ਇਹ ਕਿਸੇ ਨੂੰ ਕਿਡਨੀਆਂ ਦਾ ਰੋਗ ਆ, ਕਿਡਨੀਆਂ ਦਾ ਰੋਗ ਵੀ ਠੀਕ ਕਰ ਦਿੰਦੀ ਹੈ।
ਸੈੱਲ ਸੁੱਲ ਵੀ ਨਹੀਂ ਘਟਣ ਦਿੰਦਾ ਜੀ ਇਹ ਆਪ।
ਸੈੱਲ ਤਾਂ ਇਹ ਸ਼ਰਤ ਲਾ ਕੇ ਪੀ, ਕਿਸੇ ਦੇ ਸੈੱਲ ਘਟੇ ਹੋਣ ਨਾ, ਸ਼ਰਤ ਲਾ ਕੇ ਤਿੰਨ ਦਿਨ ਅਗਲੇ ਨੂੰ ਜੂਸ ਪਿਆ ਦਿਓ ਇਹ ਕਣਕ ਦਾ, ਸਿਰਫ ਤਿੰਨ ਦਿਨ। ਤਿੰਨ ਦਿਨਾਂ 'ਚ ਸੈੱਲ ਤੁ ਜਿੰਨੇ ਤੁਸੀਂ ਚਾਹੋਗੇ ਉਦੋਂ ਵੱਧ ਹੋਣਗੇ। ਪਰਤਿਆਵਾ ਲੈ ਕੇ ਦੇਖ ਲਓ, ਜਿਹਦੇ ਸੈੱਲ ਘਟਦੇ ਹੋਏ ਜਾਂ ਟੁੱਟਦੇ ਹੋਏ, ਬੰਦ ਘੱਟ ਬਣਦੇ ਹੋਏ, ਪਰਤਿਆਵਾ ਲੈ ਲਓ, ਇਹਨੂੰ ਪੀ ਕੇ ਵੇਖ ਲਿਓ। ਕਿਉਂਕਿ ਇਹ ਤਜਰਬਾ ਮੈਂ ਕਿਸੇ 'ਤੇ ਕੀਤਾ, ਕਿਸੇ ਨੇ ਮੈਥੋਂ ਲਈ ਸੀ ਕਣਕ ਸਾਡੇ ਲੁਧਿਆਣੇ ਦਾ ਪਰਚਾ ਕੱਟਿਆ ਸੀ ਉਹ ਬੰਦੇ ਦਾ ਵੀ ਤੁਸੀਂ ਲੁਧਿਆਣੇ ਜਾ ਕੇ ਵੀ ਇਲਾਜ ਕਰਾਓ, ਤੁਹਾਡੇ ਸੈੱਲ ਨਹੀਂ ਪੂਰੇ ਹੋ ਰਹੇ। ਅਤੇ ਦੰਗ ਰਹਿ ਗਏ ਸੀ ਲੈਬੋਰਟਰੀ ਵਾਲੇ ਵੀ ਉਹਦੇ ਸੈੱਲ ਇੰਨੀ ਜਲਦੀ ਦੂਜੇ ਦੇ ਸਮਝ ਲੈ ਜਦੋਂ ਉਹਨੇ ਪੀਤਾ ਸੀ, ਦੂਏ ਦਿਨ ਟੈਸਟ ਕਰਾਇਆ, ਸੈੱਲ ਵਧਣੇ ਸ਼ੁਰੂ ਹੋ ਗਏ ਸੀ ਅਤੇ ਤੀਜੇ ਦਿਨ ਉਹਦੇ ਸੈੱਲ ਪੂਰੇ ਸੀ। ਇੰਨੀ ਵਧੀਆ ਚੀਜ਼ ਹੈ ਇਹ। ਅਤੇ ਸੋ ਵੀਰੇ ਅਸੀਂ ਵੀਡੀਓ ਬਣਾਉਂਦੇ ਰਹਿੰਦੇ। ਇੱਕ ਭੈਣ ਨੇ ਕਮੈਂਟ ਕੀਤਾ ਕਿ ਤਾਂ ਗੱਲ ਤਾਂ ਥੋੜ੍ਹੀ ਸੀਗੀ ਅਤੇ ਬਾਹਲੀ ਲੰਬੀ ਲੈ ਜਾਂਦੇ ਹੋ ਅਤੇ ਤੁਸੀਂ ਜਲਦੀ ਦੱਸ ਸਕਦੇ ਹੋ। ਜਿਹੜੀ ਇਹ ਜਲਦੀ ਹੁੰਦੀ ਹੈ ਨਾ, ਜਲਦੀ ਨੇ ਦੁਨੀਆ ਮਾਰ ਰੱਖੀ ਹੈ। ਜਲਦੀ ਦੇ ਚੱਕਰ 'ਚ ਨਾ ਪਿਆ ਕਰੋ। ਹੁਣ ਜੇ ਤੁਹਾਨੂੰ ਅਸੀਂ ਪੂਰਾ ਪ੍ਰੋਸੈਸ ਸਮਝਾਵਾਂਗੇ ਵੀ ਇਹਨਾਂ ਨਾਲ ਆਹ ਚੀਜ਼ਾਂ ਹੋਈਆਂ, ਫਿਰ ਹੀ ਤੁਹਾਨੂੰ ਪਤਾ ਲੱਗੂ। ਹੁਣ ਪੰਜ ਮਿੰਟਾਂ 'ਚ ਥੋੜ੍ਹੀ ਪਤਾ ਲੱਗਦਾ, ਆਹ ਲੈ ਰਿਹਾ ਡੌਂਗਾ ਜੀ, ਆਹ ਪਾਈ ਮਿੱਟੀ, ਆਹ ਕਣਕ ਬੀਜੋ, ਚਲੋ ਪੀ ਲਓ, ਤੁਹਾਨੂੰ ਕੀ ਪਤਾ ਲੱਗੂਗਾ? ਠੀਕ ਹੈ, ਸਮਝਾਉਣਾ ਪੈਂਦਾ ਵੀਰੇ। ਜਿਹਨੂੰ ਮੇਰੀ ਵੀਡੀਓ ਲੰਬੀ ਲੱਗਦੀ ਹੈ ਨਾ ਸੁਣੋ, ਮੈਂ ਕਿਹੜਾ ਤੁਹਾਨੂੰ ਕਿਹਾ। ਮੈਂ ਤਾਂ ਰੋਗੀਆਂ ਲਈ ਵੀਡੀਓ ਬਣਾਈ ਹੈ ਇਹ, ਵੀ ਜਿਹੜੇ ਵਿਚਾਰੇ ਰੋਗ ਭੁਗਤ ਰਹੇ ਆ, ਜਿਹੜੇ ਦੁਖੀ ਆ ਮੇਰੇ ਵਰਗੇ, ਮੈਂ ਤਾਂ ਉਹਨਾਂ ਲਈ ਪਾਈ ਹੈ ਵੀਡੀਓ। ਮੈਨੂੰ ਤਾਂ ਫਾਇਦਾ ਹੋਵੇ ਮੇਰਾ ਹੋਇਆ, ਅਗਲੇ ਦਾ ਵੀ ਹੋਵੇ। ਆਪਣੇ ਕੋਲ ਤਾਂ ਫਾਈਲਾਂ ਪਈਆਂ, ਸਾਰੇ ਸਬੂਤ ਪਏ ਆ। ਬਿਨਾਂ ਦਵਾਈ ਤੋਂ ਅਲਸਰ ਬਿਮਾਰੀ ਟੁੱਟਦੀ ਨਹੀਂ। ਸਾਰੇ ਕਹਿੰਦੇ ਵੀ ਅਲਸਰ ਟੁੱਟਦੀ ਨਹੀਂ, ਅਤੇ ਮੇਰੀ ਅਲਸਰ ਟੁੱਟੀ ਹੋਈ ਆ, ਉਹ ਪਈਆਂ ਰਿਪੋਰਟਾਂ। ਮੈਂ ਬਿਲਕੁਲ ਨੋਰਮਲ ਆ।
ਜਿਹੜੀ ਆਪਣੇ
ਕੋਈ ਮੇਰੇ ਕੋਲ ਭਾਵੇਂ ਵੀਹ ਦਿਨ ਰਹੇ, ਭਾਵੇਂ ਕੋਈ ਦਵਾਈ ਵੀ ਨਹੀਂ ਖਾਂਦੀ।
ਅਲਸਰ ਦੀ ਗੋਲੀ ਵੀ ਐਡੀ ਹੁੰਦੀ ਹੈ, ਜਿਵੇਂ ਆਪਾਂ ਨਾਰਮਲ ਆਪਾਂ ਗੋਲੀ ਲੈਣੇ ਉਹਦੀ ਦੁੱਗਣੀ ਮੰਨ ਕੇ ਚੱਲੋ, ਐਡੀ ਗੋਲੀ ਹੁੰਦੀ ਆ ਅਲਸਰ ਦੀ।
ਹਾਂ, ਸੋ ਕਿਸੇ ਦੀ ਬਿਮਾਰੀਆਂ ਕਰ ਆਪਾਂ ਕਿਸੇ ਦਾ ਭਲਾ ਕਰਨ ਲਈ ਇਹ ਵੀਡੀਓ ਪਾਈ ਆ, ਨਾ ਕਿ ਆਪਦੇ ਕੋਈ ਵਾਹ ਵਾਹ ਲੈਣ ਲਈ। ਮੈਨੂੰ ਕਿਉਂਕਿ ਲੋਕ ਮੈਨੂੰ ਬਹੁਤ ਮੈਸੇਜ ਕਰਦੇ ਆ ਵੀ ਤੁਹਾਨੂੰ ਸੀਗੀ ਬਿਮਾਰੀ ਕਿਵੇਂ ਟੁੱਟੀ ਹੈ। ਮੈਂ ਸੋਚਿਆ ਆਪਾਂ ਦੱਸ ਦਈਏ ਵੀ ਇਹਨਾਂ ਦੀ ਜਿੰਨਾ ਟੁੱਟੀ ਹੈ, ਵੀ ਭਾਈ ਗੁਰੂ ਘਰ ਲੱਗ ਗੁਰੂ ਘਰ ਜਾਂਦੀ ਸੀ, ਲੜ ਲੱਗੀ ਸੀ ਮਹਾਰਾਜ ਦੇ, ਬਾਣੀ ਦੇ ਲੜ ਲੱਗੀਆਂ ਤੇ wheat grass ਪੀਤੇ, wheat grass ਗੁਰੂ ਮਹਾਰਾਜ ਨੇ ਦਵਾਈ ਬਣਾ ਕੇ ਲਾਤੀ। ਕਿਉਂਕਿ ਪਰਮਾਤਮਾ ਵਾਹਿਗੁਰੂ ਹੈ ਨਾ ਜੀ ਜਿਹੜਾ, ਉਹ ਤੁਹਾਨੂੰ ਸਿੱਧਾ ਆ ਕੇ ਨਹੀਂ ਮਿਲਦਾ। ਉਹ ਮੰਨ ਲਾ ਮੈਂ wheat grass ਪੀਣ ਲੱਗ ਗਈ, ਉਹਨੇ ਆਪਣੀ ਕਦੇ ਵੀ ਪਰਮਾਤਮਾ ਕਿਸੇ ਨੂੰ ਸਿੱਧਾ ਆ ਕੇ ਚਮਤਕਾਰ ਨਹੀਂ ਦਿਖਾਉਂਦਾ, ਉਹ ਬੰਦਿਆਂ 'ਚ ਵਸ ਕੇ ਹੀ ਤੁਹਾਡੇ ਕੰਮ ਕਰਦਾ। ਇਹ ਗੱਲ ਦਿਮਾਗ 'ਚ ਵਾੜ ਲਓ, ਕਦੇ ਕਿਸੇ ਦਾ ਚਮਤਕਾਰ ਨਹੀਂ ਹੁੰਦਾ ਹੁੰਦਾ। ਚਮਤਕਾਰ ਇਹੀ ਹੁੰਦੇ ਆ ਵੀ ਉਹ ਬੰਦਿਆਂ ਦੇ ਰੂਪ 'ਚ ਆਉਂਦਾ, ਪਰ ਤੁਹਾਨੂੰ ਸਮਝ ਨਹੀਂ ਆਉਂਦੀਆਂ ਇਹ ਗੱਲਾਂ। ਉਹਨੇ ਜਦੋਂ ਮੈਂ ਮਹਾਰਾਜ ਦਾ ਨਾਂ ਲੈ ਕੇ ਬਾਣੀ ਪੜ੍ਹਨੀ ਸ਼ੁਰੂ ਕੀਤੀ, ਨਾਲ wheat grass, ਉਹਨੇ wheat grass ਹੀ ਦਵਾਈ ਬਣਾ ਕੇ ਮੈਨੂੰ ਲਾਤੀ ਪਰਮਾਤਮਾ ਨੇ, ਸਮਝ ਗਏ? ਸੋ ਪਰਮਾਤਮਾ ਕਿਸੇ ਕੋਲੇ ਸਿੱਧਾ ਨਹੀਂ ਆਉਂਦਾ। ਜੇ ਤੁਸੀਂ ਕਹੋਗੇ ਵੀ ਪਰਮਾਤਮਾ ਮੇਰੇ 'ਚ, ਮੈਂ ਤਾਂ ਬਾਹਲੀ ਭਗਤੀ ਕਰ ਲਈ ਤੇ ਵਾਹਿਗੁਰੂ ਮੇਰੇ ਕੋਲੇ ਆ ਕੇ ਖੜ੍ਹ ਗਿਆ, ਐਂ ਕਿਹਦੇ ਕਿਹਦੇ ਕੋਲੇ ਖੜਨਗੇ ਉਹ? ਤੇ ਦੁਨੀਆ ਨੇ ਤਾਂ ਫਿਰ ਕੰਮ ਕਰਨਾ ਹੀ ਛੱਡ ਦੇਣਾ ਵੀ ਵਾਹਿਗੁਰੂ ਤਾਂ ਆਪਣੇ ਕੋਲੇ ਆ ਜਾਂਦੇ, ਛੱਡੋ ਆਪਣੇ ਕੰਮ ਕਰਦੇ। ਉਹ ਬੰਦਿਆਂ 'ਚ ਵੱਸਦੇ ਆ, ਇਹ ਗੱਲ ਦਿਮਾਗ 'ਚ ਵਾੜ ਲਓ। ਵਾਹਿਗੁਰੂ ਪਰਮਾਤਮਾ ਬੰਦਿਆਂ 'ਚ ਵੱਸ ਕੇ ਤੁਹਾਡੀ ਹੈਲਪ ਕਰਦਾ, ਇਹ ਧਿਆਨ 'ਚ ਰੱਖਣੀਆਂ ਗੱਲਾਂ, ਠੀਕ ਹੈ ਜੀ। ਸੋ ਇਹ ਐਂ ਤੁਸੀਂ ਅੱਠ ਨੌ ਦਿਨ ਕਣਕ ਬੀਜਣੀ ਹੈ। ਜਿੱਦਣ ਆਪਣੀ ਕਣਕ ਇਹ ਇਹ ਐਡੀ ਐਡੀ ਹੋ ਗਈ, ਛੇ ਸੱਤ ਇੰਚ ਪੀਣ ਵਾਲੀ, ਉੱਦੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਫਿਰ ਦਿਖਾਵਾਂਗੇ ਵੀ ਅੱਜ ਇਹ ਆਪਾਂ ਕੱਟ ਕੇ ਐਂ ਪੀਣੀ ਆ। ਸਾਰਾ ਕੁਛ ਦੱਸਾਂਗੇ, ਟੈਨਸ਼ਨ ਨਾ ਲਓ ਵੀ ਐਂ ਪੀਣੀ ਹੈ, ਕਿੰਨੀ ਪੀਣੀ ਹੈ, ਵੀ ਜਿਹੜੇ ਸਟਾਰਟ ਕਰਨਗੇ ਕਿੰਨੀ ਕਰਨੀ ਹੈ, ਠੀਕ ਹੈ, ਟੈਨਸ਼ਨ ਨਹੀਂ ਲੈਣੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਈ ਵੀ ਵੀਡੀਓ 'ਚ ਪ੍ਰੋਬਲਮ ਜਾਂ ਗਲਤੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਸਮਝਿਆ ਕਰੋ। ਅਸੀਂ ਵੀ ਬਿਮਾਰ ਤੇ ਵਰਕ ਵਾਲੇ ਬੰਦੇ ਆ, ਕੱਪੜੇ ਦਾ ਕੰਮ ਨਾਲ ਕਰਦੇ ਹਾਂ, ਕਈ ਵਾਰੀ ਉਨੀ ਇੱਕੀ ਹੋ ਜਾਂਦੀ ਹੈ ਵੀਡੀਓ ਬਣਾਉਣ 'ਚ, ਹਰ ਇੱਕ ਤੋਂ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ।